ਮਣੀ, ਤੂੰ ਵੀਰ ਇੱਧਰ ਆ ਜਾ, ਇੱਥੇ ਬੈਠ।
ਨਾ ਨਾ ਪੁੱਤ, ਘਰ ਦੇਖ ਕੇ ਹੀ ਪਤਾ ਲੱਗਦਾ ਹੈ ਕਿ ਇਹ ਵਿਆਹ ਵਾਲਾ ਘਰ ਹੈ। ਆਪਾਂ ਫੇਰ ਹੋਰ ਖੇਚਲ ਕਾਹਤੋਂ ਦੇਣੀ ਸੀ?
ਉਹ ਨਾਲੇ ਤੁਸੀਂ ਕਹਿੰਦੇ ਹੋ ਮੈਨੂੰ ਮੰਮੀ ਜੀ ਕਿਹਾ ਕਰੋ। ਨਾਲੇ ਮੰਮੀ ਜੀ, ਮੈਂ ਤੁਹਾਨੂੰ ਕਿਹਾ ਸੀਗਾ ਮੈਨੂੰ ਇੱਕ ਕਾਲੇ ਰੰਗ ਦੀ ਟੀ-ਸ਼ਰਟ ਲੈ ਕੇ ਦੇ ਦਿਓ ਜਿਹਦੇ ਮੂਹਰੇ ਮੂਹਰੇ ਭੱਬੂ ਜਿਹਾ ਬਣਿਆ ਹੋਵੇ।
ਚਲ ਆ ਵੀਰੇ, ਚਲੀਏ, ਥੋੜੀ ਦੇਰ ਤੱਕ ਨਾ ਨਤੀਜੇ ਪਤਾ ਲੱਗਣਗੇ।
ਪੋਤਾ ਭਾਲਦੀ ਸੀ ਨਾ, ਆਪਣੇ ਪੁੱਤ ਤੋਂ ਵੀ ਗਈ।
ਕਾਸ਼ ਤੁਹਾਨੂੰ ਦੇਖ ਕੇ ਲੋਕਾਂ ਨੂੰ ਵੀ ਪਤਾ ਲੱਗ ਜੇ, ਜੇ ਨੌ ਪੁੱਤ ਲਿਆਂਦੇ ਨੇ ਨਾ, ਉਹਨਾਂ ਨੂੰ ਪਿਆਰ ਨਾਲ ਰੱਖੀਏ ਤੇ ਕਦੇ ਵੀ ਪੋਤੇ ਪੋਤੀਆਂ 'ਚ ਫਰਕ ਨਹੀਂ ਕਰੀਦਾ। ਤੇ ਜਦੋਂ ਰੱਬ ਸਜ਼ਾ ਦਿੰਦਾ ਨਾ, ਤੇ ਆਹ ਦੇਖ ਲਓ, ਸਾਰੀ ਉਮਰ ਭੁਗਤਣਾ ਪੈਂਦਾ।
ਕਿੱਦਾਂ ਕਿਰਨ, ਜਿਹੜੇ ਲੁੱਕ 'ਚ ਮੈਂ ਤੈਨੂੰ ਦੇਖਣਾ ਚਾਹੁੰਦੀ ਸੀ ਨਾ, ਅੱਜ ਉਹ ਤਮੰਨਾ ਮੇਰੀ ਪੂਰੀ ਹੋ ਗਈ ਆ। ਪਹਿਲੀ ਗੱਲ ਤਾਂ ਤੈਨੂੰ ਸੌਰੀ ਆ ਕਿ ਤੇਰੇ ਵਿਆਹ ਤੇ ਮੈਂ ਆ ਨਹੀਂ ਸਕੀ, ਕਿਉਂਕਿ ਨਾ ਮੈਂ ਬੜੇ ਜ਼ਰੂਰੀ ਕੰਮ 'ਚ ਫਸੀ ਹੋਈ ਸੀ। ਤੇ ਆਂਟੀ ਜੀ, ਤੁਸੀਂ ਇੰਨੀ ਜਲਦੀ ਵਿਆਹ ਕਰਨ ਦੀ ਕੀਤੀ, ਕੀ ਗੱਲ, ਤੁਹਾਨੂੰ ਡਰ ਸੀ ਕਿ ਕੁੜੀ ਮੁੱਕਰ ਨਾ ਜਾਵੇ ਕਿਤੇ?
ਨਹੀਂ ਨਹੀਂ ਪੁੱਤ, ਇਦਾਂ ਦੀ ਤਾਂ ਕੋਈ ਗੱਲ ਨਹੀਂ। ਜਿੱਦਾਂ ਜਿੱਦਾਂ ਇਹਦੀਆਂ ਇਸ ਘਰ 'ਚ ਗੱਲਾਂ ਹੋਣ ਲੱਗ ਗਈਆਂ ਤੇ ਸਾਡੇ ਘਰ ਦੇ ਵਿੱਚ ਬਰਕਤਾਂ ਵਧਣ ਲੱਗ ਗਈਆਂ ਤੇ ਮੈਨੂੰ ਬੇਚੈਨੀ ਹੋਣ ਲੱਗੀ ਕਿ ਕਿਉਂ ਨਾ ਇਹਨੂੰ ਮੈਂ ਜਲਦੀ ਜਲਦੀ ਲੈ ਆਵਾਂ।
ਆਂਟੀ ਜੀ, ਮੈਂ ਨਾ ਇਹਦੀ ਬੈਸਟ ਫਰੈਂਡ ਆ ਪ੍ਰੀਤ। ਅਸੀਂ ਦੋਨੇ ਕਾਲਜ ਦੇ ਵਿੱਚ ਇਕੱਠੀਆਂ ਪੜ੍ਹਦੀਆਂ ਸੀ ਤੇ ਮੈਂ ਸ਼ੁਰੂ ਤੋਂ ਹੀ ਇਹਦੀ ਬਹੁਤ ਕੇਅਰ ਕਰਦੀ ਆ। ਤੇ ਤੁਹਾਨੂੰ ਇੱਕ ਗੱਲ ਇਹਦੀ ਵੀ ਦੱਸ ਦਿਆਂ, ਜਿਹੜਾ ਇਹਦਾ ਦਿਲੋਂ ਕਰਦਾ ਹੈ ਨਾ, ਇਹ ਉਹਦੇ ਲਈ ਬਹੁਤ ਜ਼ਿਆਦਾ ਕੇਅਰਿੰਗ ਆ।
ਮੰਮੀ ਜੀ, ਰਹਿਮਤ ਸੋ ਗਈ ਹੈ। ਇੱਕ ਹਫ਼ਤਾ ਹੋਇਆ ਉਹਨੂੰ ਇੱਥੇ ਆਈ ਨੂੰ, ਪਰ ਉਹ ਮੇਰੇ ਨਾਲ ਐਵੇਂ ਘੁਲ ਮਿਲ ਗਈ ਹੈ ਜਿਵੇਂ ਉਹ ਮੈਨੂੰ ਬਹੁਤ ਚਿਰਾਂ ਦੀ ਜਾਣਦੀ ਹੈ।
ਸਿੰਮੀ, ਇਹਦੀਆਂ ਜਿਹੜੀਆਂ ਕੁੜੀਆਂ ਨੇ ਨਾ, ਗੁੰਨੂ ਤੇ ਰਹਿਮਤ, ਉਹਨਾਂ ਨੂੰ ਨਾ ਸ਼ੁਰੂ ਤੋਂ ਉਹ ਪਿਆਰ ਕਦੀ ਮਿਲਿਆ ਹੀ ਨਹੀਂ ਜਿਹੜਾ ਉਹਨਾਂ ਨੂੰ ਮਿਲਣਾ ਚਾਹੀਦਾ ਸੀ। ਤੇ ਹੁਣ ਤੁਸੀਂ ਨਾ ਉਹਨੂੰ ਉੱਦਾਂ ਦਾ ਹੀ ਪਿਆਰ ਕਰਨਾ ਆ। ਤੇ ਤੁਹਾਡਾ ਨਾਮ ਮੈਨੂੰ ਤਾਂ ਪਤਾ, ਕਿਰਨ ਨੇ ਨਾ ਮੈਨੂੰ ਫੋਨ ਤੇ ਸਾਰਾ ਕੁਝ ਦੱਸਤਾ ਸੀ।
ਪ੍ਰੀਤ ਪੁੱਤ, ਇਹਦੇ ਵਿਆਹ ਨੂੰ ਨਾ ਅੱਜ ਹਫਤਾ ਹੋ ਗਿਆ। ਜਿੱਦਾਂ ਇਹਦੇ ਚਿਹਰੇ ਤੇ ਅੱਜ ਮੁਸਕਾਨ ਹੈ ਤੇ ਬੇਟੀਆਂ ਦੇ ਚਿਹਰੇ ਤੇ ਮੁਸਕਾਨ ਹੈ, ਚਾਹੇ ਤੂੰ ਮਹੀਨੇ ਬਾਅਦ ਆ ਜੀ, ਚਾਹੇ 2 ਮਹੀਨੇ ਬਾਅਦ, ਚਾਹੇ ਸਾਲ ਬਾਅਦ, ਚਾਹੇ 2 ਸਾਲ ਬਾਅਦ ਜਾਂ 5 ਸਾਲ ਬਾਅਦ, ਮੈਂ ਇਹਨਾਂ ਦੇ ਚਿਹਰੇ ਦੀ ਮੁਸਕਾਨ ਕਦੇ ਖਤਮ ਨਹੀਂ ਹੋਣ ਦੇਣੀ।
ਦਾਦੀ ਅੰਮਾ, ਜੇ ਤੁਹਾਡੀ ਗੱਲਾਂ ਖਤਮ ਹੋ ਗਈਆਂ ਨਾ, ਤੇ ਮੈਂ ਡੈਡੀ ਨਾਲ ਬਾਜ਼ਾਰ ਜਾਵਾਂ? ਮੈਂ ਡੈਡੀ ਨੂੰ ਨਾ ਕੱਲ ਇੱਕ ਬਹੁਤ ਸੋਹਣੀ ਡਰੈਸ ਦਿਖਾਈ ਸੀਗੀ, ਉਹ ਲੈਣ ਜਾਣੀ ਆ।
ਉਹ ਪੁੱਤਰ ਜੀ, ਹਜੇ ਪਰਸੋਂ ਤੋਂ ਤੂੰ ਲੈ ਕੇ ਆਈ ਆ, ਕਿੰਨੀਆਂ ਕੁ ਡਰੈਸਾਂ ਲੈਣੀਆਂ? ਬਹੁਤ ਹੈ। ਡੈਡੀ ਨੂੰ ਨਾ ਹਰ ਵਾਰੀ ਫਰਮਾਇਸ਼ ਨਾ ਪਾਇਆ ਕਰ ਨਵੀਂ ਤੋਂ ਨਵੀਂ। ਜਿਹੜੀ ਡੈਡੀ ਨਾਲ ਪਰਸੋਂ ਜਾ ਕੇ ਡਰੈਸਾਂ ਲੈ ਕੇ ਆਈ ਆ, ਉਹਦਾ ਤਾਂ ਚਾਅ ਉਤਾਰ ਲੈ ਪਹਿਲਾਂ, ਹੋਰ ਡਰੈਸਾਂ ਚਾਹੀਦੀਆਂ ਤੈਨੂੰ।
ਕਿਰਨ ਪੁੱਤ, ਤੂੰ ਉਂਝੀ ਨਾ ਕੁੜੀ ਨੂੰ ਡਾਂਟੀ ਜਾ। ਹੁਣੇ ਹੁਣੇ ਪ੍ਰੀਤ ਨੇ ਕਿਹਾ ਨਾ ਕਿ ਇਹ ਬੱਚਿਆਂ ਨੂੰ ਉਹ ਪਿਆਰ ਨਹੀਂ ਮਿਲਿਆ ਜਿਹੜਾ ਇਹਨਾਂ ਨੂੰ ਮਿਲਣਾ ਚਾਹੀਦਾ ਸੀ। ਮੈਂ ਨਾ ਹੁਣ ਜਿੱਦਾਂ ਮੇਰਾ ਪੁੱਤ ਕਹੂਗਾ, ਜੇ ਡਰੈਸਾਂ ਲੈ ਕੇ ਮੇਰਾ ਪੁੱਤ ਖੁਸ਼ ਹੈ ਤਾਂ ਆਪਾਂ ਡਰੈਸਾਂ ਦਵਾ ਦਾਂਗੇ, ਜੇ ਹੋਰ ਕਿਸੇ ਚੀਜ਼ ਦੀ ਡਿਮਾਂਡ ਕਰੂਗਾ ਹੋਰ ਲੈ ਦੇਵਾਂਗੇ। ਆਪਾਂ ਨੂੰ ਤਾਂ ਇਹ ਬੱਚੀਆਂ ਖੁਸ਼ ਚਾਹੀਦੀਆਂ।
ਵੀਰੇ, ਜੋ ਗੁੰਨੂ ਨੂੰ ਪਸੰਦ ਹੈ ਨਾ, ਉਹ ਉਹਨੂੰ ਲੈ ਦਿਓ, ਪਰ ਰਹਿਮਤ ਲਈ ਕੁਛ ਨਾ ਲਿਓ, ਕਿਉਂਕਿ ਉਹਨੂੰ ਮੈਂ ਆਪਣੀ ਪਸੰਦ ਦੀਆਂ ਚੀਜ਼ਾਂ ਲੈ ਕੇ ਦਊਂਗੀ।
ਵਾਹ ਸਿੰਮੀ, ਬੜੀ ਸਿਆਣੀ ਹੈ ਤੂੰ, ਮੁੱਕਰ ਗਈ ਆਪਣੀਆਂ ਗੱਲਾਂ ਤੋਂ। ਪਹਿਲਾਂ ਤਾਂ ਕਹਿੰਦੀ ਸੀ ਸਿਰਫ ਮੈਂ ਭਾਬੀ ਨਾਲ ਗੱਲਾਂ ਕਰੂੰਗੀ ਕਿ ਕੁੜੀਆਂ ਤੁਹਾਡੀਆਂ, ਤੇ ਹੁਣ ਮੈਂ ਰਹਿਮਤ ਨੂੰ ਆਪਣੀ ਪਸੰਦ ਨਾਲ ਕੱਪੜੇ ਦਵਾਉਂਗੀ। ਚੱਲ ਏ ਚੱਲ, ਮੈਂ ਆਪੇ ਦਵਾ ਦੂੰਗੀ। ਹਾਂ।
ਮੰਮੀ ਜੀ, ਜਿਹੜਾ ਤੁਸੀਂ ਇਹਨਾਂ ਨੂੰ ਪਿਆਰ ਦੇਣਾ ਉਹ ਤਾਂ ਦੇਣਾ ਹੀ ਹੈ, ਪਰ ਇੰਨਾ ਵੀ ਨਾ ਦਿਓ ਕਿ ਵਿਗੜ ਹੀ ਜਾਣ। ਮੰਮੀ ਜੀ, ਇਹਨੂੰ ਨਾ ਪਿਆਰ ਦੇ ਨਾਲ ਨਾਲ ਨਾ ਅੱਖ ਦੀ ਘੂਰ ਵੀ ਰੱਖਿਓ। ਇਹਨੂੰ ਨਾ ਅੱਖ ਦੀ ਘੂਰ ਕੁਝ ਵੱਧ ਹੀ ਚਾਹੀਦੀ, ਕਿਉਂਕਿ ਇਹਦੀ ਡਰੈਸਾਂ ਦਾ ਨਾ ਸਿਲਸਿਲਾ ਇੰਨੀ ਜਲਦੀ ਨਹੀਂ ਖਤਮ ਹੋਣਾ, ਸਾਲੋਂ ਸਾਲ ਚੱਲਣਾ।
ਭੂਆ ਜੀ, ਦੱਸੋ ਹੁਣ ਕੀ ਕਰਨਾ ਹੈ?
ਪੁੱਤਰ ਚੱਲ, ਜਿਹੜੀਆਂ ਪਰਸੋਂ ਤੁਸੀਂ ਦੋ ਡਰੈਸਾਂ ਲੈ ਕੇ ਆਏ ਆ ਨਾ, ਆਪਾਂ ਉੱਪਰ ਜਾ ਕੇ ਉਹ ਟਰਾਈ ਕਰਦੇ ਆਂ। ਔਰ ਰਹੀ ਗੱਲ ਨਵੀਆਂ ਦੀ, ਉਹ ਤੈਨੂੰ ਮੈਂ ਲੈ ਦੂੰਗੀ, ਠੀਕ ਹੈ?
ਮੰਮੀ, ਆਪਾਂ ਬਾਜ਼ਾਰ ਜਾਣਾ ਸੀ, ਮੈਂ ਆਪਣੀਆਂ ਪੱਗਾਂ ਲੈ ਕੇ ਆਉਣੀਆਂ ਤੇ ਗੁਰਨੂਰ ਡਰੈਸ ਦੀ ਫਰਮਾਇਸ਼ ਕਰ ਗਈ, ਚਲੀਏ ਆਪਾਂ?
ਪੁੱਤ, ਹੁਣ ਮੈਂ ਬਾਜ਼ਾਰ ਜਾਂਦੀ ਤੇਰੇ ਨਾਲ ਵਧੀਆ ਨਹੀਂ ਲੱਗਦੀ। ਹੁਣ ਇਹਨੂੰ ਲੈ ਕੇ ਜਾ, ਨਾਲੇ ਤਾਂ ਤੂੰ ਆਪਣੀਆਂ ਪੱਗਾਂ ਲਿਆ, ਨਾਲੇ ਗੁੰਨੂ ਦੀ ਡਰੈਸ ਲਿਆ, ਤੇ ਨਾਲੇ ਮੇਰੀ ਧੀ ਰਾਣੀ ਨੂੰ ਤਿੰਨ ਚਾਰ ਰੈਡੀਮੇਡ ਵਧੀਆ ਵਧੀਆ ਸੂਟ ਦਵਾ ਲਿਆਈ, ਦੀਵਾਲੀ ਆ ਰਹੀ ਹੈ।
ਨਾਲੇ ਮੇਰੀ ਗੱਲ ਸੁਣ ਲੈ, ਹੁਣ ਤੂੰ ਜਿਹੜਾ ਵੀ ਸੂਟ ਪਾਣਾ ਹੈ ਨਾ, ਪੱਗ ਦੇ ਨਾਲ ਮੈਚ ਕਰਕੇ ਪਾਣਾ। ਜਿਹੜੇ ਸੂਟ ਤੂੰ ਹੁਣ ਲੈ ਕੇ ਆਏਂਗੀ ਨਾ, ਪੱਗਾਂ ਨਾਲ ਮੈਚ ਕਰ ਲਈ, ਤਾਂ ਹੀ ਤੇਰੇ ਬੰਦੇ ਦੀ ਟੌਰ ਬਣੂਗੀ।
ਚਲੋ ਮੰਮੀ, ਆਜੋ ਉੱਠੋ, ਪੈਸੇ ਦਿਓ ਮੈਨੂੰ ਫਿਰ।
ਲੈ ਵੀ ਕਿਰਨ, ਤੈਨੂੰ ਤਾਂ ਪਤਾ ਹੀ ਆ ਮੇਰਾ ਕਿ ਮੈਂ ਬੰਦੇ ਨੂੰ ਨਾ ਪਹਿਲੀ ਵਾਰ 'ਚ ਪਹਿਚਾਨ ਜਾਂਦੀ ਆ, ਤੇ ਇਹ ਬੰਦੇ ਨਾ ਸਾਰੇ ਮੈਂ ਦੇਖ ਲਏ, ਕੁਛ ਵੀ ਨਾ ਇਹ ਮੇਰੇ ਸਾਹਮਣੇ ਦਿਖਾਵਾ ਨਹੀਂ ਕਰ ਰਹੇ। ਇਹ ਵਾਕਈ ਤੇਰਾ ਤੇ ਤੇਰੀਆਂ ਧੀਆਂ ਦਾ ਦਿਲੋਂ ਪਿਆਰ ਕਰਦੇ ਆ।
ਦੀਦੀ, ਇਹ ਤਾਂ ਗੱਲ ਨਾ ਤੁਹਾਡੀ ਮੰਨਣ ਵਾਲੀ ਹੈ। ਇੱਕ ਹਫ਼ਤਾ ਹੋ ਗਿਆ ਮੈਂ ਨਾ ਪੇਕੇ ਨਾ ਫੋਨ ਕਰਨ ਤੋਂ ਤਰਸਦੀ ਪਈ ਹਾਂ। ਇਹ ਇੰਨੀਆਂ ਕੁ ਖੁਸ਼ੀਆਂ ਦੇ ਰਹੇ ਨੇ, ਮੈਨੂੰ ਮੌਕਾ ਹੀ ਨਹੀਂ ਮਿਲ ਰਿਹਾ ਉਹਨਾਂ ਨੂੰ ਫੋਨ ਕਰਨ ਦਾ। ਗੁੰਨੂ ਨੂੰ ਦਾਦੀ ਚੱਕੀ ਫਿਰਦੀ ਹੱਥਾਂ ਤੇ, ਤੇ ਰਹਿਮਤ ਨੂੰ ਨਾ ਉਹਦੀ ਭੂਆ। ਤੇ ਇਹ ਕਦੇ ਕਹਿੰਦੇ ਮੈਨੂੰ ਕੁਛ ਹੈ ਖਾਣ ਚਲੀਏ, ਕਦੇ ਸ਼ਾਪਿੰਗ ਕਰਨ ਚਲੀਏ, ਕਦੇ ਕਿਤੇ ਚਲੀਏ, ਟਾਈਮ ਹੀ ਨਹੀਂ ਮਿਲ ਪਾ ਰਿਹਾ ਮੈਨੂੰ। ਤੇ ਉੱਧਰ ਮੇਰੀਆਂ ਭਰਜਾਈਆਂ ਨੇ ਕਹਿਣਾ ਸਾਂਭਦੇ ਅਸੀਂ ਰਹਿ ਗਏ ਤੇ ਉੱਥੇ ਜਾ ਕੇ ਸਾਨੂੰ ਇੱਕ ਫੋਨ ਨਹੀਂ ਕਰ ਪਾਈ।
ਉਹ ਤੇਰੀਆਂ ਭਰਜਾਈਆਂ ਨੇ, ਉਹਨਾਂ ਨੂੰ ਸਭ ਕੁਝ ਪਤਾ ਕਿ ਜਿਸ ਇਨਸਾਨ ਨੇ ਨਾ ਤੈਨੂੰ ਚੁਣਿਆ, ਕੁਝ ਸੋਚ ਕੇ ਹੀ ਚੁਣਿਆ ਹੈ। ਤੇ ਹਾਂ, ਰੁਪਾਲੀ ਦਾ ਨਾ ਪਾਰਲਰ ਦਾ ਕੰਮ ਸੈੱਟ ਹੋ ਗਿਆ ਤੇ ਉਹ ਕਹਿ ਰਹੀ ਸੀ ਕਿ ਅਗਲੇ ਮਹੀਨੇ ਤੋਂ ਮੈਂ ਪੈਸੇ ਵਾਪਸ ਦੇਣੇ ਸਟਾਰਟ ਕਰ ਦੇਣੇ ਆ।
ਚਲੋ ਦੀਦੀ, ਇਹ ਤਾਂ ਵਧੀਆ ਗੱਲ ਹੈ, ਪਰ ਇੱਕ ਗੱਲ ਹੋਰ ਹੈ, ਇੱਧਰ ਨਾ ਗੇੜਾ ਮਾਰਦੇ ਰਿਹਾ ਕਰੋ।
ਹਾਂ ਹਾਂ ਜ਼ਰੂਰ, ਇਹ ਵੀ ਕੋਈ ਕਹਿਣ ਦੀ ਗੱਲ ਆ, ਹੁਣ ਤਾਂ ਮੈਂ ਆਪਣੇ ਆਪ ਇੱਧਰ ਆਂਦੀ ਰਵਾਂਗੀ।
ਚਲੋ ਹੁਣ ਆ ਜਾਓ ਉੱਪਰ, ਚਾਹ ਪਾਣੀ ਪੀਂਦੇ ਹਾਂ ਆਪਾਂ।
ਕਿਰਨ ਜੀ, ਆ ਜਾਓ, ਚਲਿਏ।
ਹਾਂਜੀ, ਆ ਗਈ, ਚਲੋ ਚਲੀਏ।
ਇੱਕ ਮਿੰਟ ਕਿਰਨ ਜੀ, ਤੁਹਾਨੂੰ ਆਹ ਕੱਪੜੇ ਪਾਉਣ ਤੋਂ ਮਨਾ ਕੀਤਾ ਹੋਇਆ ਨਾ? ਤੁਹਾਨੂੰ ਪਤਾ ਤਾਂ ਹੈ ਆਪਣੀ ਕੰਡੀਸ਼ਨ ਬਾਰੇ। ਇਸ ਕੰਡੀਸ਼ਨ 'ਚ ਇੱਦਾਂ ਦੇ ਕੱਪੜੇ ਨਾ ਪਾਓ। ਜਦੋਂ ਜਵਾਕ ਹੋ ਗਿਆ, ਫਿਰ ਜਿੱਦਾਂ ਦੇ ਮਰਜ਼ੀ ਕੱਪੜੇ ਪਾ ਲਿਓ, ਮੈਨੂੰ ਕੋਈ ਇਸ਼ੂ ਨਹੀਂ। ਨਾਲੇ ਪਵਨ ਤੇ ਰਮਨ ਭਾਈ ਨੂੰ ਕਦੋਂ ਦੱਸਣਾ ਕਿ ਉਹ ਮਾਮੇ ਬਣਨ ਵਾਲੇ ਆ?
ਹਜੇ ਨਾ ਕੁਛ ਨਹੀਂ ਦੱਸਣਾ, ਮੈਂ ਆਪੇ ਹੀ ਗੱਲ ਕਰ ਲੂੰਗੀ। ਨਾਲੇ ਮੈਂ ਚੇਂਜ ਕਰਕੇ ਆਈ।
ਹੈਂ ਪਵਨ?
ਹਾਂਜੀ।
ਦੇਖ ਲਾ, ਕਿਰਨ ਨੂੰ ਗਈ ਨੂੰ 7-8 ਮਹੀਨੇ ਹੋ ਗਏ।
ਹੂੰ।
ਨਾ ਕੰਪਿਊਟਰ ਮੇਰੇ ਪੱਲੇ ਪਿਆ ਨਾ ਤੇਰੇ। ਉਹ ਯਾਰ ਕਿੱਦਾਂ ਮੈਨੇਜ ਕਰਦੀ ਸੀਗੀ, ਧੰਨ ਆ ਉਹ ਕੁੜੀ। ਆਪਾਂ ਤਾਂ ਕਾਪੀਆਂ ਕੂਪੀਆਂ ਵਾਲੇ ਹੀ ਆ।
ਉਹ ਆਪਾਂ ਤਾਂ ਕਾਪੀਆਂ ਤੇ ਲਿਖਿਆ ਵੀ ਕਈ ਵਾਰ ਭੁੱਲ ਜਾਂਦੇ ਸੀ, ਉਹ ਤਾਂ ਕਾਪੀਆਂ ਤੇ ਲਿਖਿਆ ਦਾ ਵੀ ਨਹੀਂ ਭੁੱਲਦੀ ਸੀ, ਤੇ ਇਹ ਵਾਲਾ ਤਾਂ ਉਹਦੇ ਇੱਥੇ ਯਾਦ ਰਹਿੰਦਾ ਸੀ। ਤਾਂ ਹੀ ਮੈਂ ਅੱਜ ਬੁਲਾਇਆ, ਮੈਂ ਕਿਹਾ ਮਿਲ ਕੇ ਜਾਓ ਆਫਿਸ।
ਆ ਰਹੀ ਹੈ?
ਹਾਂ ਹਾਂ।
ਚੱਲ ਵਧੀਆ ਗੱਲ ਬਾਈ, ਕੁਛ ਤਾਂ ਸਮਝਾ ਕੇ ਜਾਊਗੀ।
ਐਂ ਤਾਂ ਵਿੱਚ ਵਿੱਚ ਇੱਕ ਦੋ ਹਿਸਾਬ ਮੈਂ ਉਹਦੇ ਕੋਲ ਫੋਨ ਤੇ ਪੁੱਛ ਲੈਂਦਾ ਸੀਗਾ।
ਹੂੰ।
ਉਹ ਮੈਂ ਕਿਹਾ ਬਾਰ-ਬਾਰ ਫੋਨ ਕਰਕੇ ਹਿਸਾਬ ਪੁੱਛੂੰਗਾ, ਕਿਤੇ ਸਾਡੇ ਪ੍ਰਾਹੁਣੇ ਨੇ ਕਹਿਣਾ ਵੀ ਭਰਾ ਇਹਦੇ ਉਹੀ ਤੁਰੇ ਫਿਰਦੇ ਨੇ, ਇਹਨਾਂ ਨੂੰ ਹਿਸਾਬ ਕਿਤਾਬ ਦਾ ਨਹੀਂ ਪਤਾ। ਤਾਂ ਫਿਰ ਮੈਂ ਬਹਾਨੇ ਸਿਰ ਕਿਹਾ, ਮੈਂ ਕਿਹਾ ਭੈਣੇ ਅੱਜ ਦਿਲ ਨਹੀਂ ਲੱਗ ਰਿਹਾ, ਮਿਲ ਜਾ ਭਰਾਵਾਂ ਨੂੰ ਆ ਕੇ। ਪਰ ਆਪਾਂ ਨੂੰ ਇਹ ਨਹੀਂ ਸ਼ੋਅ ਕਰਨਾ ਕਿ ਆਪਾਂ ਨੂੰ ਬੁਲਾਇਆ ਹਿਸਾਬ ਸਮਝਣ ਨੂੰ ਆ।
ਹੂੰ,
ਸਮਝ ਰਹੇ ਹੋ?
ਠੀਕ ਹੈ, Okay okay. ਉਹ ਨਾਲੇ ਗੱਲ ਸੁਣ, ਉਹ ਕੱਲੀ ਆ ਰਹੀ ਆ ਕਿ ਪ੍ਰਾਹੁਣਾ ਵੀ ਨਾਲ ਆ ਰਿਹਾ? ਜੇ ਪ੍ਰਾਹੁਣਾ ਨਾਲ ਆ ਰਿਹਾ ਤੇ ਐਦਾਂ ਕਰ, ਕੁਛ ਖਾਣ ਪੀਣ ਨੂੰ ਲੈ ਆ, ਐਦਾਂ ਚੰਗੇ ਨਹੀਂ ਲੱਗਦੇ।
ਉਹ ਪ੍ਰਾਹੁਣਾ ਤੇ ਭੈਣ ਜਿਹੜੀ ਆ, ਉਹ ਕਿਹੜਾ ਪਹਿਲੀ ਵਾਰ ਆਫਿਸ 'ਚ ਆ ਰਹੇ ਨੇ? ਉਹਨੂੰ ਵਿਆਹੀ ਨੂੰ 7-8 ਮਹੀਨੇ ਹੋ ਗਏ ਨੇ, ਵਿੱਚ ਵਿੱਚ ਗੇੜਾ ਮਾਰੀ ਜਾਂਦੇ ਨੇ। ਅੱਜ ਮੈਂ ਬੁਲਾਇਆ ਸਪੈਸ਼ਲ ਹਿਸਾਬ ਸਮਝਣ ਵਾਸਤੇ।
ਮੈਂ ਦੀਪੀ ਨੂੰ ਕਹਿੰਦਾ ਹੁੰਨਾ ਵੀ ਕਦੇ ਕਦੇ ਕਿਰਨ ਨੂੰ ਫੋਨ ਕਰਕੇ ਪੁੱਛ ਲਿਆ ਕਰ ਵੀ ਕਿੱਦਾਂ ਵਧੀਆ ਰੱਖਦਾ ਕਿ ਨਹੀਂ ਪ੍ਰਾਹੁਣਾ ਤੇ ਬੱਚਿਆਂ ਦਾ ਸਹੀ ਤਰ੍ਹਾਂ ਦੇਖਭਾਲ ਕਰਦਾ। ਉਹ ਕਹਿੰਦੀ ਮੈਂ ਫੋਨ ਕਰਦੀ ਹਾਂ ਜਦੋਂ ਵੀ, ਉਦੋਂ ਕਿਰਨ ਕਹਿ ਦਿੰਦੀ ਆ ਵੀ ਅਸੀਂ ਘੁੰਮਣ ਚੱਲੇ ਹਾਂ, ਘਰੇ ਕੋਈ ਆਇਆ ਹੋਇਆ। ਉਹ ਤਾਂ ਪੂਰੇ ਖੁਸ਼ ਨੇ।
ਵੀਰੇ, ਕਦੇ ਕਦੇ ਬੰਦੇ ਨੂੰ ਨਾ ਆਪਣੇ ਫੈਸਲਿਆਂ ਤੇ ਬਹੁਤ ਮਾਣ ਹੁੰਦਾ। ਅਸੀਂ ਜਿਹੜਾ ਕਿਰਨ ਦੇ ਦੂਜੇ ਵਿਆਹ ਦਾ ਫੈਸਲਾ ਕੀਤਾ ਨਾ, ਚਾਹੇ ਲੇਟ ਹੀ ਕੀਤਾ, ਪਰ ਕੀਤਾ ਸਹੀ ਆ। ਕਿਉਂਕਿ ਹੁਣ ਜਦੋਂ ਮੈਂ WhatsApp ਤੇ ਕਿਰਨ ਦਾ ਸਟੇਟਸ ਦੇਖਦਾ ਨਾ, ਵੀ ਕਦੇ ਮਣੀ ਨਾਲ ਹੱਸਦਿਆਂ ਦੀ ਫੋਟੋ ਪਾ ਦਿੰਦੀ, ਕਦੇ ਬੱਚਿਆਂ ਦੀ ਫੋਟੋ ਪਾ ਦਿੰਦੀ ਆ, ਮਤਲਬ ਖੁਸ਼ ਆ ਆਪਣੀ ਲਾਈਫ 'ਚ, ਤਾਂ ਮੈਨੂੰ ਲੱਗਦਾ ਵੀ ਅਸੀਂ ਉਹਦਾ ਦੂਜਾ ਵਿਆਹ ਕਰਕੇ ਬਿਲਕੁਲ ਸਹੀ ਕੀਤਾ।
ਚੱਲ ਛੱਡ ਯਾਰ ਪੁਰਾਣੀਆਂ ਗੱਲਾਂ, ਆਪਣੀ ਭੈਣ ਖੁਸ਼ ਆ ਨਾ, ਇਹ 'ਚ ਹੀ ਆਪਾਂ ਨੂੰ ਤਾਂ ਤਸੱਲੀ ਆ। ਠੀਕ ਆ ਨਾ?
ਕਲਾਸ ਸਟੈਂਡ।
ਉਹ ਬੱਲੇ,
ਖੜੇ ਹੋ ਜਾਓ।
ਖੜੇ ਹੋ ਗਏ, ਹੋ ਗਏ, ਆ ਦੇਖ।
ਕੀ ਗੱਲ?
ਕਿੱਡੀ ਲੰਮੀ ਉਮਰ ਆ ਭਾਜੀ, ਤੇਰੀਆਂ ਹੀ ਗੱਲਾਂ ਕਰਦੇ ਪਏ ਸੀਗੇ ਅਸੀਂ। ਕਿਵੇਂ ਆ?
ਠੀਕ ਹੈ।
ਠੀਕ ਹੈ, ਕੀ ਹਾਲ ਹੈ ਵੀਰੇ? ਠੀਕ ਆ? ਆਜੋ ਬੈਠੋ। ਤੂੰ ਉੱਧਰ ਬਹਿ, ਤੇਰੀ ਜ਼ਿੰਮੇਵਾਰੀ। ਚੱਲ ਚੱਲ ਜਲਦੀ ਚੱਲ, ਬੈਠੋ ਭਾਜੀ।
ਅੱਜ ਇੱਧਰ ਕਿੱਦਾਂ ਗੇੜਾ?
ਵੀਰੇ ਨੇ ਬੁਲਾਇਆ ਸੀ ਤੇ ਆਣਾ ਨਹੀਂ ਸੀ?
ਅੱਛਾ, ਮੈਂ ਤਾਂ ਨਹੀਂ ਬੁਲਾਇਆ।
ਦੇਖ ਲਓ, ਝੂਠ ਦੇਖ ਲਓ ਕਿੱਦਾਂ ਬੋਲਦਾ ਹੈ।
ਹੋਰ ਕਿੰਨੇ ਬੁਲਾਇਆ?
ਉਹ ਕੀ ਕਹਿੰਦੇ, ਅੱਜ ਤੇਰੀ ਯਾਦ ਹੀ ਆਈ ਜਾਂਦੀ ਸੀ। ਵੀਰਾ ਕਹਿੰਦਾ ਵੀ ਉੱਧਰ ਸਾਡਾ ਗੇੜਾ ਨਹੀਂ ਲੱਗਦਾ ਤੇਰੇ ਸਹੁਰੇ, ਪੇਕੇ ਤੂੰ ਘਰੋਂ ਪਿੱਛੋਂ ਆ ਕੇ ਮੁੜ ਜਾਂਦੀ ਐ, ਅਸੀਂ ਆਫਿਸ 'ਚ ਬਿਜੀ ਹੁੰਦੇ ਆ, ਤਾਂ ਫਿਰ ਮੈਂ ਤੈਨੂੰ ਬੁਲਾ ਲਿਆ।
ਹੈ ਕਹਿਣਾ ਅੱਜ ਕੰਪਿਊਟਰ ਤੇ ਕੋਈ ਕੰਮ ਹੋਣਾ।
ਪ੍ਰਾਹੁਣੇ ਅੱਗੇ ਤਾਂ ਦੇਖ ਲੈ ਲੱਗੀ ਹੋਈ ਆ, ਪ੍ਰਾਹੁਣਾ ਇਕੱਲਾ ਹੀ ਬਾਤ ਆ। ਹੋਰ ਕੀ ਹਾਲ ਆ ਭਾਜੀ? ਹੁਣ ਮੈਨੂੰ ਇਹ ਦੱਸੋ, ਚਾਹ ਪੀਣਾ, ਪਾਣੀ ਪੀਣਾ, ਠੰਡਾ ਪੀਣਾ, coffee, cold coffee, burger, noodle, patty, ਜੋ ਕਹੋਗੇ?
ਨਾ ਨਾ ਵੀਰੇ, ਕੁਛ ਨਹੀਂ ਖਾਣਾ ਪੀਣਾ। ਇੱਧਰੋਂ ਆ ਰਹੇ ਸੀ, ਇਹਨਾਂ ਦਾ ਕੋਈ ਫੇਵਰੇਟ ਜੂਸ ਵਾਲਾ ਹੈਗਾ ਵਾ, ਉਹ ਤੋਂ ਫੇਵਰੇਟ ਜੂਸ ਪਿਆ ਲਿਆ ਇਹਨਾਂ ਨੇ, ਆਪਣਾ ਢਿੱਡ ਫੁੱਲ ਆ।
ਚਲੋ ਇਹ ਗੱਲੋਂ ਤਾਂ ਭੈਣ ਸਾਡੀ ਹੈ, ਖਰਚਾ ਬਚਾ ਦਿੰਦੀ ਟਾਈਮ ਸਿਰ।
ਕਿੱਦਾਂ ਧੀਏ, ਠੀਕ ਆ? ਕੀ ਗੱਲ ਕੱਲੀ ਆਈ ਆ, ਸਾਡੀਆਂ ਧੀਆਂ ਨਹੀਂ ਲੈ ਕੇ ਆਈ ਦੋਨਾਂ?
ਵੀਰੇ, ਉਹ ਦੋਨੋਂ ਧੀਆਂ ਨਾ ਹੁਣ ਤਾਂ ਮੈਨੂੰ ਪੁੱਛਦੀਆਂ ਹੀ ਨਹੀਂ। ਮੰਮੀ ਨਾਲ ਨਾ ਦਿਲ ਲਾ ਕੇ ਬੈਠੀਆਂ ਹੋਈਆਂ। ਸਿੰਮੀ ਰਹਿਮਤ ਨੂੰ ਨਹੀਂ ਛੱਡਦੀ ਤੇ ਮੰਮੀ ਗੁੰਨੂ ਨੂੰ ਨਹੀਂ ਛੱਡਦੇ। ਗੁੰਨੂ ਗਈ ਸੀ ਸਕੂਲ ਤੇ ਰਹਿਮਤ ਨੂੰ ਮੈਂ ਕਿਹਾ ਆ ਜਾ ਚਲੀਏ, ਕਹਿੰਦੀ ਮੈਂ ਨਹੀਂ ਜਾਣਾ।
ਹੋਰ ਫਿਰ ਪ੍ਰਾਹੁਣਿਆ, ਤੁਹਾਡਾ ਕੀ ਹਾਲ ਆ? ਤੇ ਮੈਂ ਸੁਣਿਆ ਪਟਵਾਰੀ ਵਾਲੇ ਪੂਰੇ ਝੰਡੇ ਗੱਡੇ ਪਏ ਆ, ਹੈਂ?
ਦੇਖੋ ਜੀ, ਪਟਵਾਰੀ ਵਾਲੇ ਝੰਡੇ ਤਾਂ ਇਹਨਾਂ ਦੇ ਸਿਰ ਤੇ ਹੀ ਗੱਡੇ ਨੇ। 8 ਮਹੀਨੇ ਹੋ ਗਏ ਵਿਆਹ ਨੂੰ, ਤੇ 8 ਮਹੀਨੇ ਕਿਵੇਂ ਲੰਘੇ ਨੇ ਮੈਨੂੰ ਪਤਾ ਹੀ ਨਹੀਂ ਲੱਗਿਆ, ਕਿਉਂਕਿ ਹਮਸਫਰ ਚੰਗਾ।
ਉਹ ਕੋਈ ਨਹੀਂ ਪ੍ਰਾਹੁਣਿਆ, 8 ਮਹੀਨੇ ਹੋਏ ਆ, ਸਾਲ ਹੋ ਲੈਣ ਦੇ। ਜੇ ਇੱਥੇ ਬੈਠਾ ਤੂੰ ਵੀ ਨੇ ਨਾ ਕੰਪਲੇਂਟਾਂ ਕੀਤੀਆਂ, ਸਾਡਾ ਨਾਂ ਬਦਲਦੀ। ਉਹ ਸਾਡੇ ਨਾਲ ਬਚਪਨ ਤੋਂ ਰਹੀ ਆ, ਸਾਨੂੰ ਪਤਾ ਨਾ ਉਹਦਾ।
ਦੇਖੋ, ਜੇ ਹਮਸਫਰ ਚੰਗਾ ਹੋਵੇ ਨਾ ਤੇ ਜ਼ਿੰਦਗੀ ਕਿਵੇਂ ਲੰਘਦੀ ਹੈ ਪਤਾ ਹੀ ਨਹੀਂ ਚੱਲਦਾ। ਹੁਣ ਮੇਰੀ ਖੁਸ਼ੀ ਵੀ ਇਹਨਾਂ ਨਾਲ ਤੇ ਗਮੀ ਵੀ ਇਹਨਾਂ ਨਾਲ।
ਉਹ ਕੀ ਹੋਇਆ ਤੁਹਾਨੂੰ? ਜਦੋਂ ਦੀ ਮੈਂ ਆਈ ਆ ਨਾ, ਉਹਨਾਂ ਨਾਲ ਹੀ ਗੱਲਾਂ ਮਾਰੀ ਜਾਂਦੇ ਹੋ, ਮੇਰੇ ਨਾਲ ਤਾਂ ਕੋਈ ਗੱਲ ਹੀ ਨਹੀਂ ਕਰਦਾ।
ਲੈ ਗੱਲ ਕੀ ਕਰਨੇ ਆ, ਆ ਚੱਕ ਕੰਮ, ਨਾਲੇ ਇਹਦੇ ਬਾਰੇ ਮੈਨੂੰ ਸਿਖਾ। ਮੈਂ ਤਾਂ ਇਹਨਾਂ ਪੂਰਾ ਪਜਲ ਹੋਇਆ ਪਿਆ ਇਹਦੇ ਕਰਕੇ। ਉਹ ਨਾ ਇਹ ਮੇਰੇ ਪੱਲੇ ਪੈਂਦਾ ਨਾ ਆਉਂਦੇ, ਜਾਂ ਤਾਂ ਇਹਨੂੰ ਕਾਪੀਆਂ ਤੇ ਚੜ੍ਹ ਦੇ ਜਾਂ ਮੈਨੂੰ ਸਿਖਾ ਦੇ।
ਐਕਸਕਿਊਜ਼ ਮੀ ਸਰ, ਇਹਦੇ ਨਾ ਹੁਣ ਪੈਸੇ ਲੱਗਣਗੇ। ਹੁਣ ਨਾ ਮੈਂ ਵਿਆਹੀ ਗਈ ਆ, ਖਰਚੇ ਵੀ ਨੇ ਹੁਣ ਮੇਰੇ।
ਲੈ ਹਲੇ ਕੱਲ੍ਹ ਹੀ ਤਾਂ ਚੈੱਕ ਬੁੱਕ ਹੋਈ ਆ। ਵੀਰੇ ਕੱਟ ਕੇ ਦੇ ਚੈੱਕ ਇਹਨੂੰ, ਪ੍ਰਾਹੁਣੇ ਦੇ ਸਾਹਮਣੇ ਦੇਈ ਨਾਲੇ।
ਲਓ ਜੀ।
ਉਹ
ਹਾਂ, ਕਾਹਦੇ ਪੈਸੇ, ਕਾਹਦੇ ਪੈਸੇ?
ਕਿਉਂ, ਹੁਣ ਮੇਰੇ ਖਰਚੇ ਨਹੀਂ ਆਪਣੇ?
ਤੇਰੇ ਖਰਚੇ ਜਿਹੜਾ ਵਿਆਹ ਤੇ
ਵੀਰੇ, ਗਲਤ ਗੱਲ ਹੈ।
ਖਰਚੇ ਕੱਢਣ ਲੱਗੇ ਆ ਵੀ।
ਸਾਡਾ ਆ, ਜਿਹੜਾ ਵਿਆਹ ਤੇ ਸਾਡਾ ਖਰਚਾ ਆ
ਉਹ ਤਾਂ ਤੁਹਾਡਾ ਫਰਜ਼ ਸੀ ਦੋਨਾਂ ਦਾ।
ਤੇ ਆਹ
ਨਿਭਾਤਾ, ਇਹ ਤੇਰਾ ਫਰਜ਼ ਆ।
ਦੇਖ ਲਓ, ਸਵੇਰ ਦੇ ਉਦਾਸ ਬੈਠੇ ਸੀ। ਮੈਂ ਇਹਨਾਂ ਨੂੰ ਕਿਹਾ ਵੀ ਸੀ, ਮੈਂ ਕਿਹਾ ਭਰਾ ਨੂੰ ਮਿਲ ਆਓ, ਅੰਦਰ ਨੂੰ ਤੁਹਾਡਾ ਫੋਨ ਆ ਗਿਆ। ਹੁਣ ਦੇਖ ਲਓ ਕਿਵੇਂ ਖੁਸ਼ ਨੇ।
ਕਿਉਂ ਇਹ ਕਿਉਂ ਦੱਸ ਸੀ, ਕੀ ਹੋ ਗਿਆ?
ਨਾ ਕੀ ਗੱਲ ਵੀ, ਤੂੰ ਉਦਾਸ ਕਿਉਂ ਆ? ਨਾਲੇ ਤੈਨੂੰ ਪਹਿਲਾਂ ਕਿਹਾ ਸੀ ਕੋਈ ਵੀ ਗੱਲ ਹੋਵੇ ਸਾਨੂੰ ਦੱਸਣੀ ਆ ਤੂੰ।
ਉਹ ਵੀਰੇ, ਇਵੇਂ ਦੀ ਨਾ ਕੋਈ ਗੱਲ ਨਹੀਂ ਹੈ। ਗੁੰਨੂ ਨੂੰ ਨਾ ਇਹਨਾਂ ਨੇ ਆਦਤਾਂ ਪਾਈਆਂ ਨਵੇਂ ਨਵੇਂ ਕੱਪੜੇ ਲੈ ਕੇ ਦੇਣ ਦੀਆਂ। ਇੱਕ ਵਾਰ ਨਵਾਂ ਕੱਪੜਾ ਪਾ ਲੈਂਦੀ, ਦੂਜੀ ਵਾਰ ਪਾਉਂਦੀ ਹੀ ਨਹੀਂ। ਹੁਣ ਕੋਈ ਫੰਕਸ਼ਨ ਆ ਜਾਵੇ, ਕਹਿੰਦੀ ਡੈਡੀ ਮੈਨੂੰ ਕੱਪੜੇ ਲੈ ਕੇ ਦਿਓ, ਇਹ ਵੀ ਚੱਕ ਕੇ ਕੱਪੜੇ ਲੈ ਦਿੰਦੇ ਨੇ। ਉਹੀ ਉਹਨੂੰ ਝਿੜਕਾਂ ਮਾਰਦੀ ਪਈ ਸੀ, ਰੋਜ਼-ਰੋਜ਼ ਨਵੇਂ ਨਵੇਂ ਕੱਪੜੇ ਕੀ ਕਰਨੇ ਨੇ?
ਉਹ ਹਾਂਜੀ ਰਮਨ ਭਾਜੀ, ਆਹ ਪ੍ਰਾਹੁਣੇ ਨੇ ਮੈਨੂੰ ਇੱਕ ਦੋ ਵਾਰ ਪਹਿਲਾਂ ਵੀ ਫੋਨ ਕੀਤਾ ਹੋਇਆ ਕਿ ਜਦੋਂ ਮੈਂ ਕੁੜੀਆਂ ਨੂੰ ਕੁਝ ਲੈ ਕੇ ਦਿੰਦਾ, ਕਿਰਨ ਟੋਕਬਾਜੀ ਬਹੁਤ ਕਰਦੀ ਆ। ਕਿਰਨ, ਐ ਨਾ ਟੋਕਿਆ ਕਰ, ਜੇ ਉਹ ਧੀਆਂ ਤੇਰੀਆਂ ਨੇ ਨਾ, ਇਹਨਾਂ ਦੀਆਂ ਵੀ ਨੇ, ਜੋ ਇਹਨਾਂ ਦਾ ਬਣਦਾ ਇਹਨਾਂ ਨੇ ਆਪਣਾ ਫਰਜ਼ ਨਿਭਾਉਣਾ।
ਪਵਨ, ਮੈਂ ਤਾਂ ਕਹਿੰਦੀ ਆ ਕਿ ਗੁੰਨੂ ਨਾ ਏਦਾਂ ਆਪਣੀ ਵਿਗੜ ਜੂਗੀ। ਮੈਂ ਤਾਂ ਸਮਝਾਨੀ ਆ, ਜਦੋਂ ਪਿਓ ਧੀ ਸਮਝਦੇ ਨਹੀਂ, ਮੇਰੇ ਵੱਲੋਂ ਜੋ ਮਰਜ਼ੀ ਕਰਨ, ਮੈਂ ਨਹੀਂ ਕੁਝ ਕਹਿੰਦੀ।
ਦੇਖੋ ਭਾਜੀ, ਸਾਡੇ ਘਰ 'ਚ ਵੀ ਇਹੀ ਰੂਲ ਹੈ ਕਿ ਬੱਚਿਆਂ 'ਚ ਫਰਕ ਨਹੀਂ ਕਰਨਾ, ਬੱਚੇ ਜੋ ਮੰਗਦੇ ਲੈ ਦਿਓ, ਇਹਨਾਂ ਵਾਸਤੇ ਤਾਂ ਕਮਾਉਂਦੇ ਆ। ਤੇ ਇਹ ਗੱਲ ਹੁਣ ਤੂੰ ਵੀ ਸਮਝ ਲੈ ਵੀ ਜੇ ਗੁੰਨੂ ਨੂੰ, ਰਹਿਮਤ ਨੂੰ ਕੁਝ ਲੈ ਕੇ ਦਿੰਦੇ ਨੇ, ਤੂੰ ਨਹੀਂ ਟੋਕਣਾ। ਮਾਸੀ ਜੀ, ਸਿੰਮੀ, ਇਹ ਬੱਚਿਆਂ ਨੂੰ ਪਿਆਰ ਕਰਦੇ ਆ, ਇਹੀ ਤੈਨੂੰ ਚਾਹੀਦਾ ਸੀਗਾ ਤੇ ਜੋ ਤੈਨੂੰ ਚਾਹੀਦਾ ਸੀ ਤੈਨੂੰ ਮਿਲਦਾ ਪਿਆ। ਹੁਣ ਇਦਾਂ ਕਰੋ ਭਾਜੀ, ਆਫਿਸ 'ਚ ਆਪਾਂ ਕੁਝ ਮੰਗਾਉਣਾ ਨਹੀਂ, ਆ ਰੈਸਟੋਰੈਂਟ ਹੈਗਾ, ਆਜੋ ਉੱਥੋਂ ਕੁਝ ਖਾ ਪੀ ਕੇ ਆਈਏ। ਲੋਕ ਲਾਓ, ਚੱਕੋ ਚਾਬੀ, ਚਲੋ ਵੀ ਚਲੋ, ਆਜੋ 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 ਆਜੋ, ਜਲਦੀ ਆਜੋ।
ਚਲੋ ਚਲੋ।
ਕੋਰਾ ਕੱਪੜੇ ਵੀ ਹੋ ਗਏ ਆ ਤੇ।
ਰਾਧਿਕਾ, ਕਿਰਨ ਦੇ ਸਹੁਰਿਓਂ ਨਾ ਫੋਨ ਆਇਆਗਾ, ਕਹਿੰਦੇ ਕਿਰਨ ਨੂੰ ਦਰਦਾਂ ਛਿੜ ਗਈਆਂ।
ਹਾਂਜੀ ਦੀਦੀ। ਦੀਦੀ, ਮੰਮੀ ਤਾਂ ਇਹਨਾਂ ਨਾਲ ਬਾਜ਼ਾਰ ਗਏ ਹੋਏ ਨੇਗੇ, ਤਿਆਰੀਆਂ ਤੁਰੀਆਂ ਜੇ ਕਰਦੇ, ਪਤਾ ਹੀ ਵਾ ਟਾਈਮ ਨੇੜੇ ਆਉਣ ਵਾਲਾ। ਤੇ ਰਮਨ ਵੀਰਾ ਆਫਿਸ ਆ। ਤੁਸੀਂ ਇਦਾਂ ਕਰੋ, ਸਕੂਟਰੀ ਚੱਕੋ ਤੇ ਜਾਓ, ਤੇ ਮੈਂ ਇਹਨਾਂ ਨੂੰ ਸਾਰਾ ਕੁਝ ਦੱਸ ਦੂੰਗੀ ਤੇ ਨਾਲ ਹੀ ਇਹਨਾਂ ਦੇ ਆ ਜਾਊਂਗੀ।
ਹਾਂ ਹਾਂ, ਇੱਕ ਜਾਣੇ ਦਾ ਜਾਣਾ ਤਾਂ ਜ਼ਰੂਰੀ ਆ, ਨਹੀਂ ਅਗਲਿਆਂ ਨੇ ਕਹਿਣਾ ਪੇਕੇ ਘਰ ਦੇ ਵਿੱਚੋਂ ਕੋਈ ਵੀ ਨਹੀਂ ਆਇਆ। ਤੇ ਨਾਲੇ ਕਿਰਨ ਦੀ ਸੱਸ ਮੈਨੂੰ ਇਹ ਕਹਿੰਦੀ ਸੀ ਕਿ ਅਗਲਾ ਕੀ ਪਤਾ ਨਾਰਮਲ ਡਿਲੀਵਰੀ ਕਹੇ ਜਾਂ ਆਪਰੇਸ਼ਨ, ਇੱਕ ਜਾਣਾ ਤੁਸੀਂ ਆ ਜਾਓ।
ਹਾਂ ਦੀਦੀ, ਹੁਣ ਜੇ ਬੱਚਾ ਨਾਰਮਲ ਹੋਵੇ ਜਾਂ ਆਪਰੇਸ਼ਨ ਨਾਲ ਹੋਵੇ, ਉਹਦੇ 'ਚ ਆਪਣੀ ਸਹਿਮਤੀ ਤਾਂ ਲੈਣਗੇ ਹੀ ਨਾ ਅਗਲੇ ਘੱਟੋ ਘੱਟ। ਜੇ ਨਾਰਮਲ ਡਿਲੀਵਰੀ ਕਰਦੇ ਕਰਦੇ ਮਾਂ ਜਾਂ ਬੱਚੇ ਨੂੰ ਕੁਝ ਹੁੰਦਾ ਵਾ, ਉਹਦੇ 'ਚ ਆਪਾਂ ਉਹਦੀ ਸੱਸ ਨੂੰ ਨਾ ਘੂਰੀਆਂ ਵੱਟਾਂਗੇ। ਜੇ ਆਪਰੇਸ਼ਨ 'ਚ ਕੁਝ ਹੁੰਦਾ ਤਾਂ ਵੀ ਅਸੀਂ ਉੱਧਰ ਰਿਸਕ ਨਹੀਂ ਲੈਣਾ, ਆਪਣਾ ਜਾਣਾ ਤਾਂ ਬਣਦਾ। ਮੈਂ ਤਾਂ ਹੀ ਤੁਹਾਨੂੰ ਕਹੀ ਜਾਂਦੀ ਹਾਂ, ਤੁਸੀਂ ਜਾਓ ਹਾਂ ਭੱਜ ਕੇ।
ਮੈਂ ਨਾ ਇਹਨਾਂ ਨੂੰ ਫੋਨ ਕੀਤਾ ਸੀ, ਇਹ ਕਹਿੰਦੇ ਮੇਰੇ ਕੋਲ ਕਸਟਮਰ ਅੱਜ ਜ਼ਿਆਦਾ ਨੇਗੇ, ਤੂੰ ਕਿੱਦਾਂ ਕਰੀਏ ਹੁਣ, 2 ਘੰਟੇ ਕਹਿੰਦੇ ਲੱਗ ਜਾਣੇ ਆ। ਮੈਂ ਕਹਿੰਦੀ ਤੂੰ ਚੱਲ ਵੜ ਮੇਰੇ ਨਾਲ। ਉਹ ਮੈਂ ਤਾਂ ਨਹੀਂ ਨਾ ਇਕੱਲੀ ਜਾਂਦੀ, ਤੁਹਾਨੂੰ ਪਤਾ ਹੀ ਆ ਮੇਰੇ ਫੈਸਲਿਆਂ ਤੇ ਜ਼ਿਆਦਾ ਹੀ ਉਂਗਲਾਂ ਚੱਕੀਆਂ ਜਾਂਦੀਆਂ ਨੇ ਫਿਰ।
ਦੀਦੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਹੋ? ਉਹ ਤਾਂ ਜੋ ਹੋ ਗਿਆ ਸੋ ਹੋ ਗਿਆ। ਹੁਣ ਦੱਸੋ, ਤੁਹਾਨੂੰ ਕਿਸੇ ਨੇ ਕੁਝ ਕਿਹਾ? ਤੁਸੀਂ ਜਾਓ ਹਾਂ ਚੁੱਪ ਕਰਕੇ। ਦੀਦੀ, ਸਾਲ ਤਾਂ ਹੋ ਗਿਆ ਆਪਾਂ ਨੂੰ ਕਿਰਨ ਨੂੰ ਵਿਆਹੀ ਨੂੰ, ਉਹ ਹਲੇ ਵੀ ਨਾ ਆਪਣੇ ਗੁਣ ਗਾਉਂਦੀ ਐ ਵੀ ਮੈਂ ਕਦੇ ਭਰਜਾਈਆਂ ਦਾ ਦੇਣ ਨਹੀਂ ਦੇ ਸਕਦੀ। ਕਿਰਨ ਨੂੰ ਨਾ ਆਪਾਂ ਦੋਨਾਂ ਤੇ ਵਿਸ਼ਵਾਸ ਆ ਤੇ ਮੈਨੂੰ ਸਭ ਤੋਂ ਵੱਧ ਕੇ ਤੁਹਾਡੇ ਤੇ। ਤੁਸੀਂ ਚੱਕੋ ਸਕੂਟਰੀ ਤੇ ਜਾਓ, ਬੱਚਿਆਂ ਨੂੰ ਮੈਂ ਆਪੇ ਦੇਖ ਲਾਂਗੀ ਤੇ ਮੈਂ ਆਨੀ ਆ ਇਹਨਾਂ ਦੇ ਨਾਲ।
ਉਹ ਓਦਾਂ ਸੋਨੀਆ ਗਲੀ 'ਚ ਪੰਜ ਗੇੜੇ ਲਾ ਦਿੰਦੀ ਐ, ਤੇ ਜੇ ਬੁਲਾ ਕੇ ਆਈ ਆ ਤੇ ਆਈ ਨਹੀਂ। ਆ ਆਂਦੀ ਪਈ ਆ। ਆ ਜਾ ਮੇਰੀ ਮਾਂ, ਛੇਤੀ ਆ ਜਾ।
ਉਹ ਆ ਗਈ ਆਂਟੀ। ਤੈਨੂੰ ਪਤਾ ਮੇਰੇ ਵਾਲਾ ਰੋਟੀ ਖਾਣ ਆਇਆ ਹੋਇਆ, ਜੇ ਉਹਨੂੰ ਗਰਮ ਰੋਟੀ ਨਾ ਮਿਲੇ ਘਰ ਸਿਰ ਤੇ ਚੱਕ ਲੈਂਦਾ।
ਆਹੋ, ਤੇਰੇ ਵਾਲਾ ਤਾਂ ਉਦਾਂ ਹੀ ਕੱਬਾ ਸੁਭਾਅ ਚੱਕੀ ਫਿਰਦਾ। ਅੰਦਰ ਆ, ਮੇਰੀ ਗੱਲ ਸੁਣ। ਉਹ ਸਵਰਨਾ ਨਾ ਸੁੱਤਾ ਪਿਆ, ਹੁਣੇ ਮੈਂ ਉਹਨੂੰ ਦਵਾਈ ਦਿੱਤੀ ਐ ਤੇ ਅੱਧੇ ਘੰਟੇ ਤੱਕ ਫੇਰ ਦੇਣੀ ਐ। ਦੇ ਦੂੰਗੀ, ਕਰ ਦੂੰਗੀ ਮੇਰਾ ਇੰਨਾ ਕੁ ਕੰਮ।
ਉਹ ਹਾਂ ਹਾਂ ਆਂਟੀ, ਮੈਂ ਦੇਖ ਲੂੰਗੀ ਸਵਰਨੇ ਨੂੰ। ਮੇਰੇ ਵਾਲਾ ਰੋਟੀ ਖਾ ਕੇ ਵੈਸੇ ਵੀ ਕੰਮ ਤੇ ਚਲਾ ਗਿਆ ਤੇ ਮੈਂ ਬਹਿ ਜੂ ਇਹਦੇ ਕੋਲ। ਨਾ ਕੀ ਗੱਲ ਹੋ ਗਈ, ਸੁੱਖ ਤਾਂ ਹੈ? ਤੁਸੀਂ ਇੰਨੀ ਕਾਹਲੀ ਮਚਾਈ ਹੋਈ ਆ।
ਉਹ ਤੈਨੂੰ ਪਤਾ ਤਾਂ ਹੈ ਵੀ ਲਵਪ੍ਰੀਤ ਨੂੰ ਟਾਈਮ ਪੂਰਾ ਪੂਰਾ ਹੀ ਹੈ ਤੇ ਉਹਨੂੰ ਹਸਪੀਟਲ ਲੈ ਕੇ ਜਾਣਾ ਪੈਣਾ, ਉਹਦੀ ਡਿਲੀਵਰੀ ਆ। ਆ ਜਾ ਮਨਪ੍ਰੀਤ।
ਤੁਸੀਂ ਕੱਲ ਤਾਂ ਕਹਿੰਦੇ ਸੀ ਵੀ 5-7 ਦਿਨ ਨਿਕਲ ਜਾਣੇ ਆ, ਫਿਰ ਐਡੀ ਛੇਤੀ?
ਉਹ ਘੰਟੇ ਦੀ ਕਹਿਣ ਲੱਗੀ ਹੋਈ ਆ ਵੀ ਮੰਮੀ ਮੇਰੇ ਕੋਲ ਨਾ ਹੁਣ ਦਰਦ ਬਰਦਾਸ਼ਤ ਨਹੀਂ ਆ, ਲੈ ਜਾਂਦੇ ਆ, ਫਿਰ ਕੀ ਕਰੀਏ?
ਤੁਸੀਂ ਲੈ ਜਾਓ ਕੇਰਾਂ ਹਸਪੀਟਲ, ਪਰ ਡਾਕਟਰ ਨਾ ਆਪਰੇਸ਼ਨ ਨੂੰ ਜਲਦੀ ਪੈਂਦੇ ਨੇ। ਤੁਸੀਂ ਕੋਸ਼ਿਸ਼ ਕਰਿਓ ਵੀ ਨਾਰਮਲੀ ਹੋ ਜੇ।
ਉਹ ਨਾਰਮਲ ਹੋ ਜਵੇ, ਆਪਰੇਸ਼ਨ ਹੋ ਜਵੇ, ਮੇਰੇ ਵੱਲੋਂ ਦੋਨੋਂ ਜਣੇ ਸਹੀ ਸਲਾਮਤ ਰਹਿਣੇ ਚਾਹੀਦੇ ਆ। ਬਸ ਰੱਬ ਤੋਂ ਜੋ ਮੰਗਿਆ ਨਾ, ਮੈਨੂੰ ਉਹ ਮਿਲਣਾ ਚਾਹੀਦਾ।
ਨਾ ਕੀ ਗੱਲ, ਇਹੋ ਜਿਹਾ ਕੀ ਮੰਗਦੇ ਪਏ ਹੋ ਰੱਬ ਤੋਂ? ਕਿਤੇ ਪਹਿਲਾਂ ਵਾਲਾ ਕੰਮ ਤਾਂ ਨਹੀਂ ਕਰਦੇ ਪਏਗੇ ਵੀ ਉਹੀ ਕੁਛ ਨੂੰਹਾਂ ਲਈ ਮੰਗਦੇ ਪਏ ਹੋ? ਕਿਰਨ ਦਾ ਇਸ ਘਰ ਵਿੱਚ ਸਾਲ ਤੋਂ ਨਾਂ ਨਹੀਂ ਲੈਤਾ ਗਿਆ ਤੇ ਸਵਰਨਾ ਵੀ ਉਦਾਂ ਦਾ ਹੀ ਹੈ ਤੇ ਨਾਲੇ
ਨਾ ਸੋਨੀਆ, ਹੁਣ ਤੂੰ ਚੁੱਪ ਕਰ ਜਾ। ਹੁਣ ਮੈਂ ਜੋ ਰੱਬ ਤੋਂ ਮੰਗਿਆ ਨਾ, ਉਹ ਮੈਂ ਦੱਸਣਾ ਨਹੀਂ, ਕਿਤੇ ਨਜ਼ਰ ਹੀ ਨਾ ਲੱਗ ਜਵੇ। ਆ ਜਾ ਮਨਪ੍ਰੀਤ। ਚੱਲ ਬਈ, ਤੂੰ ਗੱਡੀ ਕੱਢ ਫਟਾਫਟ।
ਫਿਕਰ ਨਾ ਕਰ, ਰੱਬ ਸਾਰਾ ਕੁਝ ਠੀਕ ਕਰੂਗਾ।
ਚੱਲ ਆ ਜਾ, ਆ ਗਈ ਗੱਡੀ। ਏਕਮ ਵੀ ਨਾ ਟਿਊਸ਼ਨ ਤੋਂ ਆਉਣ ਵਾਲਾ, ਉਹਨੂੰ ਦੋ ਪਰੌਂਠੀਆਂ ਲਾ ਦੀ।